ਰਾਤ ਦੀ ਨੇ ਬੋਰਡ ਬਾਹਰ ਰੱਖਿਆ ਤੇ ਕੋਈ ਬੋਰਡ ਪਾੜ ਗਿਆ ਜੇ ਬਾਹਰ, ਆਹ ਵੇਖ ਸਕਦੇ ਹੋ ਤੁਸੀਂ। ਤੁਸੀਂ ਕਹਿੰਦੇ ਨਾ ਪੰਜਾਬ ਦੇ ਲੋਕ ਬਾਹਰ ਭੱਜੇ ਜਾਣ ਡੇ ਆ, ਤੇ ਆ ਦੀਦੀ ਨੇ ਪੰਜਾਬ ਦੇ ਵਿੱਚ ਹੀ ਆਪਣਾ ਇੱਥੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਜੇ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲੇ ਕੀਤੀ ਜੇ ਗੁੜ ਵਾਲੀ ਚਾਹ ਸਟਾਰਟ। ਜੀ ਲੋਕ ਤੇ ਬਾਹਰ ਭੱਜੇ ਜਾਂਦੇ ਹਨਾ?
ਹਾਂਜੀ। ਹਾਂਜੀ।
ਤੇ ਤੁਸੀਂ ਆਪਣਾ ਇੱਥੇ ਕੰਮ ਸ਼ੁਰੂ ਕੀਤਾ ਵਾ।
ਇੱਥੇ ਇੱਥੇ ਆਨੰਦ ਆ, ਭਾਵੇਂ ਥੋੜਾ ਕਮਾ ਲਓ ਤੇ ਭਾਵੇਂ ਬਹੁਤਾ ਕਮਾ ਲਓ, ਜੋ ਇੱਥੋਂ ਦੀ।
ਦੀਦੀ, ਇੱਥੇ ਇੱਥੇ ਫਾਇਦਾ ਕਿ ਬਾਹਰ ਫਾਇਦਾ ਜਾਣ ਦਾ?
ਨਹੀਂ ਨਹੀਂ ਭਰਾ, ਇੱਥੇ ਫਾਇਦਾ ਆ।
ਆਪਣੇ ਘਰਦਿਆਂ ਦੇ ਵਿੱਚ ਰਹਿ ਕੇ ਨਾਲੇ ਕਮਾਈ ਕਰੋ।
ਰਹਿ ਕੇ, ਬਸ ਬਸ।
ਕੀ ਕਹਿਣਾ ਚਾਹੋਗੇ ਪੰਜਾਬ ਵਾਲੇ ਜਿਹੜੇ ਬਾਹਰ ਭੱਜੇ ਜਾਣ ਡੇ ਆ?
ਹਾਂਜੀ, ਕਹਿਣਾ ਕੀ ਆ, ਮੈਂ ਤੇ ਇਹੀ ਕਹਿਣਾ ਚਾਹੂੰਗੀ ਵੀ ਜ਼ਰੂਰ ਗੋਰਿਆਂ ਦੇ ਥੱਲੇ ਗੁਲਾਮੀ ਕਰਨੀ ਜੇ।
ਇੱਥੇ ਆਪਣਾ ਕਾਰੋਬਾਰ ਸ਼ੁਰੂ ਕਰੋ।
ਇੱਥੇ ਆਪਣੇ ਪੰਜਾਬ 'ਚ ਹੀ ਕਰੋ। ਜੋ ਕੰਮ ਵੀ।
ਤੁਸੀਂ ਹੁਣ ਇੱਥੇ ਵਧੀਆ ਸੈੱਟ ਹੈ ਨਾ ਹੁਣ ਕੰਮ?
ਬਹੁਤ ਵਧੀਆ, ਬਹੁਤ ਵਧੀਆ।
ਅੰਮ੍ਰਿਤਸਰ ਵਾਲਿਆਂ ਦਾ ਰਿਸਪੌਂਸ ਮਿਲਣ ਡਿਆ ਨਾ?
ਹਾਂਜੀ, ਬਹੁਤ ਪਿਆਰ ਮਿਲਣ ਡਿਆ ਉਹਨਾਂ ਦਾ।
ਓ ਸਤਿ ਸ਼੍ਰੀ ਅਕਾਲ ਦੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੇ?
ਬਹੁਤ ਵਧੀਆ ਵਧੀਆ, ਤੁਸੀਂ ਸੁਣਾਓ?
ਕਿਵੇਂ ਦੀਦੀ ਕੰਮ ਚੱਲਣ ਡਿਆ?
ਬਹੁਤ ਕਿਰਪਾ ਪ੍ਰਮਾਤਮਾ ਦੀ।
ਵਧੀਆ ਚੱਲੀ ਜਾਣ ਡਿਆ ਨਾ?
ਹਾਂਜੀ ਹਾਂਜੀ, ਤੁਸੀਂ ਦੱਸੋ?
ਤੇ ਵਧੀਆ ਵਧੀਆ। ਤੇ ਅੱਜ ਕੀ ਚਾਹ ਕਿਹੜੀ ਲੈ ਕੇ ਆਏ ਜੇ?
ਗੁੜ ਵਾਲੀ।
ਗੁੜ ਵਾਲੀ ਚਾਹ? ਉਹ ਵੀ ਅੰਮ੍ਰਿਤਸਰ ਦੇ ਵਿੱਚ?
ਹਾਂਜੀ। ਉਹ ਵੀ ਅੰਮ੍ਰਿਤਸਰ ਦੇ ਵਿੱਚ।
ਤੇ ਪਿਆਓਗੇ ਦੀਦੀ ਸਾਨੂੰ ਚਾਹ?
ਜ਼ਰੂਰ ਜੀ।
ਦੀਦੀ ਪਿਆਓ ਹਾਂ ਚਾਹ ਫਿਰ ਗੁੜ ਵਾਲੀ।
ਲਓ ਜੀ, ਹੁਣੇ ਬਣਾਈ ਫਰੈਸ਼ ਹੀ।
ਅੱਛਾ, ਪਹਿਲਾਂ ਹੀ ਬਣਾ ਕੇ ਰੱਖੀ ਹੈ ਚਾਹ?
ਹਾਂਜੀ ਹਾਂਜੀ, ਟਾਈਮ ਨਹੀਂ ਲੱਗਦਾ ਫਿਰ, ਕਸਟਮਰ ਮੇਰਾ ਖ- ਖਲੋਂਦਾ ਨਹੀਂ ਆ।
ਠੀਕ ਹੈ।
ਦੁੱਧ 'ਚ ਹੀ ਪੱਤੀ ਹੁੰਦੀ ਆ।
ਅੱਛਾ ਅੱਛਾ। ਅੱਛਾ ਅੱਛਾ, ਇਹ ਗੁੜ ਵਾਲੀ ਆ।
ਹਾਂਜੀ।
ਦੋ ਕੱਪ ਲਾ ਦਿਓ ਸਾਡੇ ਜੋਗੀ ਚਾਹ।
ਲਓ ਸਰ।
ਲੋ ਜੀ, ਆ ਗਈ ਆਪਣੀ ਫੇਮਸ ਗੁੜ ਵਾਲੀ ਚਾਹ। ਦੀ।
ਇਹ ਵੀ।